ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਹੋ Facts With JC. ਅੱਜ ਜਨਾਬ ਮੈਂ ਜਿਹੜਾ ਗੱਲਬਾਤ ਕਰਨ ਵਾਸਤੇ ਉਹਦੀ ਇੱਕ ਕਾਰਨ ਵੀ ਹੈਗੀ ਤੇ ਮੇਰੇ ਨਾਲ ਬਹੁਤ ਹੀ ਉਚੇਚੇ ਉੱਚੇ ਤੇ ਬਹੁਤ ਹੀ ਸਿਰਕੱਢਵੇਂ ਪੱਤਰਕਾਰ, ਜਰਨਲਿਸਟ, ਆਥਰ ਮੇਰੇ ਨਾਲ Surinder singh ਹੁਰੀ ਮੌਜੂਦ ਨੇ। ਇਹਨਾਂ ਦੀ ਮੌਜੂਦਗੀ ਦਾ ਮੈਂ ਫਾਇਦਾ ਉਠਾਵਾਂਗਾ ਅੱਜ ਵ- ਵੱਧ ਗੱਲਾਂ ਕਰਕੇ Punjabi ਤੇ Punjab ਦੀ ਸਮੱਸਿਆ ਤੇ ਖਾਸ ਤੌਰ ਤੇ Khalistan ਦੇ ਮੁੱਦੇ ਤੇ। ਔਰ ਇਹਨਾਂ ਦੀ ਇਹ ਖਾਸ ਗੱਲ ਹੈਗੀ ਹੈ ਕਿ ਇਹ Satlut Tv ਨੂੰ ਜਿਹੜਾ ਆਪਣਾ ਉਹ ਚਲਾਉਂਦੇ ਨੇ ਤੇ ਇਹਨਾਂ ਨੇ ਜਿਹੜਾ ਖਬਰਾਂ ਦਾ ਢੇਰ ਲਾਇਆ ਹੁੰਦਾ ਆਪਣੇ ਇਰਦ ਗਿਰਦ, ਤੇ ਖਬਰਾਂ ਵੀ ਕੋਈ ਆਮ ਕੋਈ ਆਮ ਸਮਾਚਾਰ ਨਹੀਂ ਹੁੰਦੀਆਂ, ਬਲਕਿ Modi Sarkar ਦੇ ਜਿਹੜਾ ਹਲਕ ਵਿੱਚੋਂ ਕੱਢ ਕੇ ਜਿਹੜੀਆਂ ਨਾ ਸਮਾਚਾਰਾਂ ਸਾਨੂੰ ਦਿੰਦੇ ਨੇ, ਦੱਸਦੇ ਨੇ। ਤੇ ਅੱਜ ਅਸੀਂ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ ਇਹਨਾਂ ਦੇ ਕੋਲੋਂ ਲੈਣ ਦੀ। ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਅਹ, ਸਾਡੇ ਪਾਕਿਸਤਾਨ ਦੇ ਭਰਾਵਾਂ ਨੂੰ ਤੇ ਦੁਨੀਆ ਭਰ ਦੇ ਵਿੱਚ ਜਿੱਥੇ ਕਿਤੇ ਵੀ ਸਾਨੂੰ ਤੁਸੀਂ ਵੇਖ ਰਹੇ ਹੋ ਸਾਰਿਆਂ ਨੂੰ ਮੈਂ ਅਹ, ਜੀ ਆਇਆਂ ਨੂੰ ਕਹਿੰਦਾ ਤੇ ਅਹ, ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੌਕਾ ਦੇ ਰਹੇ ਹੋ ਗੱਲਬਾਤ ਦਾ।
ਬਹੁਤ ਬਹੁਤ ਨਹੀਂ, ਨਹੀਂ, ਤੁਹਾ- ਤੁਹਾ- ਤੁਹਾਡਾ ਧੰਨਵਾਦ ਜੀ, ਤੁਸੀਂ ਤੁਸੀਂ ਸਾਨੂੰ ਮਾਣ ਬਖਸ਼ਿਆ, ਇਸ ਕਾਬਲ ਸਮਝਿਆ, ਮੇਰੇ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ। ਆਪਾਂ ਜੀ ਕੁਝ ਜਿਹੜੇ ਅਹ, Khalistan ਦੇ ਮੁੱਦੇ ਨੇ, ਜਿਹੜਾ ਸਾਡੀ ਜੰਗ ਹੈ, ਇੱਕ ਸੰਘਰਸ਼ ਹੈ ਸਾਡਾ ਸਾਰਿਆਂ ਪੰਜਾਬੀਆਂ ਦਾ, ਉੱਤੇ ਅਸੀਂ ਆਉਂਦੇ ਹਾਂ। ਉਸ ਤੋਂ ਪਹਿਲੇ ਮੈਂ ਤੁਹਾਡੀ ਤੁਹਾਨੂੰ ਮੈਂ ਕਹਾਂਗਾ ਕਿ ਤੁਸੀਂ ਜਿਹੜਾ ਸਾਡਾ Punjab ਹੁਣ ਦੋਵੇਂ ਡੁੱਬੇ ਪਏ ਨੇ, ਹੜ੍ਹ ਆਇਆ ਹੋਇਆ, ਇਹਦੇ ਬਾਰੇ ਤੁਸੀਂ ਕੋਈ ਆਪਣੇ ਵਿਚਾਰ ਦੱਸੋ, ਕਿ ਆਪਣਾ ਕੋਈ ਕੋਈ ਬੇਨਤੀ ਕਰੋ, ਕੋਈ ਅਰਦਾਸ ਕਰੋ, ਕੋਈ ਲੋਕਾਂ ਨੂੰ ਜੇ ਕੋਈ ਸੁਨੇਹਾ ਦਿਓ ਸਾਡੇ ਚੜ੍ਹਦੇ Punjab ਨੂੰ। ਲੋਕੀ ਔਕੜ 'ਚ ਨੇ, ਮੁਸ਼ਕਲ 'ਚ ਨੇ ਬਹੁਤ ਜ਼ਿਆਦਾ, ਬਹੁਤ ਉਹ ਦਿਨੋਂ ਬ ਦਿਨ ਵੱਧਦੀ ਜਾ ਰਹੀ ਹੈ। ਔਰ ਕੇਂਦਰ ਸਰਕਾਰ, Modi Sarkar ਜਿਹੜੀ ਹੈ, ਉਹਨਾਂ ਨੂੰ ਮੈਂ ਜਿਸ ਤਾਂ ਹੁਣ ਤੱਕ ਜਿਹੜਾ ਮੈਂ ਦੇਖਿਆ, ਉਹਨਾਂ ਨੂੰ ਹਜੇ ਤੱਕ ਕੋਈ ਐਡੀ ਪਰਵਾਹ ਹੈ ਕੋਈ ਨਹੀਂ ਜੀ। ਉਹ ਫਲੱਡ ਗੇਟ ਖੋਲੀ ਤੇ ਖੋਲੀ ਤੁਰੇ ਜਾਂਦੇ ਨੇ।
ਦੇਖੋ, ਅਹ, ਰੱਬ ਅੱਗੇ ਅਰਦਾਸ, ਤਰਲਾ ਤੇ ਅਰਜ਼ੋਈ ਅਰਜ਼ ਕਰਨ ਤੋਂ ਪਹਿਲਾਂ ਮੈਂ ਅਹ, ਜ਼ਰੂਰ ਕਰਦੇ ਹਾਂ ਅਸੀਂ। ਉਸ ਤੋਂ ਪਹਿਲਾਂ ਮੈਂ ਜਿੰਨੇ ਵੀ ਪਾਕਿਸਤਾਨ ਦੇ ਬਸ਼ਿੰਦੇ ਨੇ ਨਾ ਤੁਹਾਡੇ ਤੇ ਸਾਡੇ ਭੈਣ ਭਰਾ ਨੇ, ਉਹ ਬਜ਼ੁਰਗ ਨੇ ਸਾਡੇ, ਤੇ ਉਹਨਾਂ ਨੂੰ ਇਸ ਗੱਲ ਦਾ ਇਲਮ ਬਿਲਕੁਲ ਨਹੀਂ ਹੈਗਾ ਕਿ ਇਹ ਫਲੱਡ ਆਏ ਕਿਉਂ ਨੇ, ਕਿਵੇਂ ਨੇ, ਇਹਦਾ ਕਾਰਨ ਕੀ ਹੈ, ਰੀਜ਼ਨ ਕੀ ਹੈ।
ਹੂੰ। ਇਹ ਦੱਸੋ ਜ਼ਰਾ ਤੁਸੀਂ, ਕਿਉਂਕਿ ਤੁਹਾਡੇ ਵਾਲੇ ਪਾਸੇ ਉੱਧਰੋਂ ਅਸੀਂ ਤੇ ਕਹਿੰਦੇ ਜੀ ਹਿੰਦੁਸਤਾਨ ਪਾਣੀ ਛੱਡ ਦਿੰਦਾ ਉੱਥੋਂ।
ਤੇ ਇਹ ਇਹ ਹਾਂ ਹਾਂ ਬਿਲਕੁਲ ਬਿਲਕੁਲ। ਸੋ ਇੱਕ ਅਸੀਂ ਵੀਡੀਓ ਕੱਲ ਦੀ ਸ਼ੇਅਰ ਕਰਨ ਡਏ ਆ ਤੇ ਉਹ ਹੈਗੀ ਆ ਭਾਰਤੀ ਤੋਤਾ ਜਿਹੜਾ ਹੈਗਾ ਨਾ ਕੇ ਜੇ ਐਸ ਢਿੱਲੋਂ, ਆਰਮੀ ਦੇ ਵਿੱਚ ਵੀ ਉੱਥੇ ਰਿਹਾ ਤੇ ਉਹ ਉਹ ਕਲੇਮ ਕਰਦਾ, ਦਾਅਵਾ ਕਰਦਾ ਕਿ ਉਹਨੇ ਪਤਾ ਨਹੀਂ ਕਾਰਗਿਲ ਦੇ ਵਿੱਚ ਕੀ ਕੀਤਾ, ਏਦਾਂ ਕੀਤਾ, ਉਦਾਂ ਕੀਤਾ ਤੇ ਬੜਾ ਆਪਣੇ ਆਪ ਨੂੰ ਫੰਨੇ ਖਾਂ ਸਮਝਦਾ।
ਹੂੰ।
ਉਹ ਹੈਗਾ ਇੰਡੀਆ ਦਾ ਤੋਤਾ। ਉਹ ਉਹ ਵੀਡੀਓ ਤੁਸੀਂ ਪਾਕਿਸਤਾਨੀਆਂ ਨੂੰ ਸੰਭਾਲ ਕੇ ਰੱਖਣੀ ਚਾਹੀਦੀ ਹੈ ਤੇ ਡਾਊਨਲੋਡ ਕਰ ਲੈਣੀ ਚਾਹੀਦੀ ਹੈ ਪੱਕੇ ਤੌਰ ਦੇ ਉੱਤੇ।
ਉਹ ਅਸੀਂ ਦੇਖੀ ਹੈ ਔਰ ਅਸੀਂ ਚਰਚਾ ਕਰ ਵੀ ਰਹੇ ਹਾਂ ਉਹਦੇ ਤੇ, ਸਾਡੇ ਵੀ ਇੱਥੇ ਚੱਲ ਰਹੀ।
ਤੇ
ਉਹਨੇ ਕਿਹਾ ਜੀ Water war ਬੜੀ ਜ਼ਰੂਰੀ ਹੈ ਤੇ ਅਸੀਂ ਪਾ- ਪਾਣੀ ਡੱਕ ਲਵਾਂਗੇ, ਪਾਣੀ ਛੱਡ ਦੇਵਾਂਗੇ।
ਤੇ ਉਹ ਤੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਕਾਫੀ ਤੁਹਾਡੇ ਲਈ ਮਦਦਗਾਰ ਸਾਬਤ ਹੋ ਸਕਦੀ ਹੈ ਉਹ ਵੀਡੀਓ, ਕਿਉਂਕਿ ਉਹ ਪ੍ਰਤੱਖ ਇੱਕ ਆਪਣੇ ਆਪ ਦੇ ਵਿੱਚ ਜ਼ਾਹਰਾ ਤੌਰ ਦੇ ਉੱਤੇ ਵੱਡਾ ਸਬੂਤ ਹੈ ਕਿ ਇੰਡੀਆ ਦੇ ਜਿਹੜੇ ਕਰਿੰਦੇ ਨੇ, ਇੰਡੀਆ ਦੇ ਤੋਤੇ ਨੇ ਜਿਹੜੇ, ਇੰਡੀਆ ਦੀਆਂ ਜਿਹੜੀਆਂ ਗੁਪਤ ਸਾਜ਼ਿਸ਼ਾਂ ਨੇ ਨਾ, ਕਨਸਪੀਰੇਸੀਜ਼ ਨੇ, ਉਹਨਾਂ ਨੂੰ ਉਹ ਹਾਜ਼ਮਾ ਹੈ ਨਹੀਂ ਨਾ ਉਹਨਾਂ ਦਾ, ਤੇ ਉਹ ਜ਼ਾਹਰ ਕਰੀ ਜਾਂਦੇ ਨੇ ਬੋਲ ਕੇ, ਉਹ ਨਿਕਲੀ ਜਾਂਦੀਆਂ ਨੇ ਬਾਹਰ, ਕਿਉਂਕਿ ਇੰਡੀਆ ਦਾ ਜਿਹੜਾ ਖੁਫੀਆ ਸਿਸਟਮ ਹੈ ਨਾ, ਇਹ ਟੁੱਟ ਰਿਹਾ ਹੁਣ ਹੌਲੀ ਹੌਲੀ।
ਜੀ। ਹੂੰ। ਜੀ ਬਿਲਕੁਲ
ਕਿ ਪਤਾ ਨਹੀਂ ਸੀ ਚੱਲਦਾ ਹੈਗਾ ਲੋਕਾਂ ਨੂੰ ਕਿ ਉਹ ਜੋ ਯੋਜਨਾਬੰਦੀ, ਵਿਉਂਤਬੰਦੀ ਕਰਦੇ ਸਨ ਕਨਸਪੀਰੇਸੀ ਲੋਕਾਂ ਦੇ ਖਿਲਾਫ, ਮੁਸਲਮਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਉਹ ਅੱਗੇ ਨਹੀਂ ਸੀ ਪਤਾ ਲੱਗਦੀ। ਹੁਣ ਉਹ ਇਹ ਬੋਲਦੇ ਨੇ ਨਾ, ਉਹ ਸਾਰਾ ਕੁਝ ਬਾਹਰ ਆ ਜਾਂਦਾ, ਕਿਉਂਕਿ ਕੰਟਰੋਲ ਨਹੀਂ ਰਿਹਾ ਹੈਗਾ ਅਜੀਤ ਡੋਵਾਲ ਦਾ ਉਸ ਤਰੀਕੇ ਨਾਲ।
ਹੁਣ ਐਕਸਪੋਜ਼ ਹੋ ਰਿਹਾ। ਹੂੰ
ਸੋ ਇਹ ਜਿਹੜੀ ਵਿਉਂਤਬੰਦੀ ਹੈ ਕੇ ਜੇ ਐਸ ਢਿੱਲੋਂ ਦੇ ਰਾਹੀਂ ਬਾਹਰ ਆਉਂਦੀ ਹੈ ਕਿ ਉਹ ਜਿਹੜਾ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਜਦੋਂ ਤੇ ਸੋਕਾ ਹੋਏਗਾ ਤੇ ਅਸੀਂ ਪਾਣੀ ਰੋਕ ਕੇ ਰੱਖਾਂਗੇ ਤੇ ਉਹਨਾਂ ਨੂੰ ਪਿਆਸ ਨਾਲ ਮਾਰਾਂਗੇ, ਤੇ ਜਦੋਂ ਮੀਂਹ ਪਏਗਾ ਜਾਂ ਉਸ ਤਰ੍ਹਾਂ ਹੋਏਗਾ ਤੇ ਰਾਤੋਂ ਰਾਤ ਅਸੀਂ ਪਾਣੀ ਛੱਡ ਕੇ ਉਹਨਾਂ ਨੂੰ ਡੁਬੋਵਾਂਗੇ। ਸੋ ਉਹਦੇ ਲਈ ਕੀ ਹੈ ਕਿ ਠੀਕ ਹੈ ਕਿ ਜਿਹਲਮ ਦਾ ਇੱਕ ਪਾਸਾ ਹੈ ਤੇ ਉਹਨਾਂ ਨੇ ਜਿਹਲਮ ਦੇ ਵਿੱਚ ਪਾਣੀ ਛੱਡਿਆ ਤੇ ਚਨਾਹ ਦੇ ਵਿੱਚ ਪਾਣੀ ਇਸ ਕਰਕੇ ਨਹੀਂ ਛੱਡਿਆ ਕਿਉਂਕਿ ਉੱਥੇ ਉਹਨਾਂ ਦੀ ਹਿੰਦੂ ਆਬਾਦੀ ਬਹੁਤ ਹੈ ਸ਼ੁਰੂਆਤ ਦੇ ਵਿੱਚ, ਤੇ ਨਹੀਂ ਤੇ ਉਹ ਚਨਾਹ ਦੇ ਵਿੱਚ ਵੀ ਪਾਣੀ ਛੱਡਣਾ ਸੀਗਾ ਉਹਨਾਂ ਨੇ।
ਹੂੰ
ਸੋ ਇਸ ਕਰਕੇ ਅਸੀਂ ਦੇਖਦੇ ਹਾਂ ਕਿ ਜੇ ਉਹਨਾਂ ਨੂੰ ਸਤਲੁਜ ਦੇ ਰਾਹੀਂ, ਬਿਆਸ ਦੇ ਰਾਹੀਂ ਤੇ ਰਾਵੀ ਦੇ ਰਾਹੀਂ ਇੱਧਰੋਂ ਪਾਣੀ ਛੱਡਣਾ ਪੈਂਦਾ, ਤਾਂ ਇੱਧਰ ਉਹਨਾਂ ਨੂੰ ਪਤਾ ਹੈ ਕਿ ਇੱਧਰ Sikh ਨੇ ਤੇ ਉੱਧਰ ਮੁਸਲਮਾਨ ਨੇ, ਤੇ ਸਿੱਖਾਂ ਦਾ ਨੁਕਸਾਨ ਹੁੰਦਾ ਜਾਂ ਮੁਸਲਮਾਨਾਂ ਦਾ ਨੁਕਸਾਨ ਹੁੰਦਾ ਹੋਵੇ, ਅਸੀਂ ਮਤਲਬ ਇਹ ਮੈਨ ਮੇਡ ਆ।
ਇੱਕ ਬਰਾਬਰ ਉਹਨਾਂ ਨੂੰ, ਹਾਂ ਬਿਲਕੁਲ, ਉਹਨਾਂ ਨੂੰ ਇਹ ਸਹੀ ਕਹਿ ਰਹੇ।
ਅਸੀਂ ਬਚਪਨ ਦੇ ਵਿੱਚ ਆਪਣੀ ਸੋਝੀ ਦੇ ਵਿੱਚ ਹੁਣ ਤੱਕ ਵੇਖਿਆ ਕਿ ਇਦੋਂ ਜ਼ਿਆਦਾ ਜ਼ਬਰਦਸਤ ਮੀਂਹ ਪੈਂਦੇ ਰਹੇ ਨੇ, ਇੱਕ ਇੱਕ ਮਹੀਨਾ ਲਗਾਤਾਰ ਮੀਂਹ ਪੈਂਦੇ ਰਹੇ ਨੇ, ਕਦੇ ਹੜ੍ਹ ਦੀ ਨੌਬਤ ਨਹੀਂ ਆਈ, ਕਦੇ ਏਦਾਂ ਦਾ ਮਾਹੌਲ ਨਹੀਂ ਬਣਿਆ।
ਹੂੰ ਹੂੰ
ਤੇ ਹੁਣ ਇਹ ਅਸੀਂ ਦੇਖਿਆ ਕਿ ਉੱਨੀ ਸੌ ਅਠਾਸੀ ਦੇ ਵਿੱਚ ਪਹਿਲਾਂ ਹੜ੍ਹ ਆਏ ਸੀ, ਉਸ ਵੇਲੇ Punjab ਦੇ ਵਿੱਚ ਹਥਿਆਰਬੰਦ ਖਾੜਕੂ ਲਹਿਰ ਚੱਲ ਰਹੀ ਸੀ ਤੇ ਉਹ ਮੰਡ ਇਲਾਕਾ ਹੈਗਾ ਜਿੱਥੇ ਖੁੱਲ੍ਹਾ ਕਾਫੀ, ਜਿੱਥੇ ਦਿਨੇ ਵੀ ਕੋਈ ਪੁਲਿਸ ਵਾਲਾ ਕੋਈ ਜਾਣ ਤੋਂ ਡਰਦਾ ਸੀ, ਤੇ ਉੱਥੇ ਜਿਹੜੇ Sikh ਖਾੜਕੂ ਸਨ, ਹਥਿਆਰਬੰਦ ਲੋਕ ਸਨ, ਉਹ ਉੱਥੇ ਉਹਨਾਂ ਨੇ ਡੇਰੇ ਜਮਾਏ ਹੋਏ ਸਨ ਤੇ ਉਹਨਾਂ ਨੂੰ ਰੋੜਨ ਦੇ ਲਈ, ਉਹਨਾਂ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਹੜ੍ਹ ਲੈ ਕੇ ਆਉਂਦਾ ਸੀਗਾ।
ਹਾਂ
ਤੇ ਉੱਨੀ ਸੌ ਅਠਾਸੀ ਦੀ ਇਹ ਵਾਰਤਾ, ਤੇ ਉਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਆਏ ਹੜ੍ਹ, ਤੇ ਹੁਣ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਾਡੇ
ਹੂੰ ਹੁਣ ਕਿਹਨੂੰ ਰੋੜਨ ਵਾਸਤੇ ਯੋਜਨਾ ਕੀਤੀ ਹੈ, ਤੈਨੂੰ ਦੱਸੋ ਨਾ, ਹੁਣ ਕਿਹਨੂੰ ਰੋੜਨ ਵਾਸਤੇ ਇਹਨਾਂ ਨੇ ਜਿਹੜਾ, ਹੁਣ ਤਾਂ ਕੋਈ ਸੰਘਰਸ਼ ਹਥਿਆਰਬੰਦ ਚੱਲ ਵੀ ਨਹੀਂ ਰਿਹਾ, ਹੁਣ ਤੇ ਐਸੀ ਕੋਈ ਗੱਲਬਾਤ ਨਹੀਂ, ਹੁਣ ਕੀ ਹੁਣ ਕੀ ਸਾਜ਼ਿਸ਼ ਹੈ?
ਨਹੀਂ, ਇਸ ਦੇਖੋ, ਨੰਬਰ ਇੱਕ, ਡਿਪਲੋਮੈਟਿਕ ਤੌਰ ਦੇ ਉੱਤੇ ਸਿੱਖਾਂ ਦੀ ਜਿਹੜੀ Khalistan ਦੀ ਆਜ਼ਾਦੀ ਦੀ ਲਹਿਰ ਆ, ਉਹ ਕੌਮਾਂਤਰੀ ਪੱਧਰ ਦੇ ਉੱਤੇ ਇਸ ਤਰੀਕੇ ਨਾਲ ਮਤਲਬ ਅਗਰੈਸ਼ਨ ਲੈ ਚੁੱਕੀ ਹੈ ਕਿ ਉਹਦੇ ਕੋਲ ਉਹ ਡਰਨ ਲੱਗ ਪਏ ਨੇ।
ਇਹ ਤੁਸੀਂ ਗੱਲ ਇਹ ਤੁਸੀਂ ਗੱਲ ਹੁਣ ਬਿਲਕੁਲ ਜਿਹੜੀ ਨਾ ਵਿਚਲੀ ਗੱਲ ਤੁਸੀਂ ਦੱਸ ਦਿੱਤੀ ਕਿ ਹਥਿਆਰਬੰਦ ਸੰਘਰਸ਼ ਤੋਂ ਵੀ ਉੱਤੇ ਕੰਮ ਚਲਾ ਗਿਆ ਹੁਣ, ਜਿਹੜੀ ਜਿਹੜੀ ਜਿਸ ਪੱਧਰ ਤੇ ਲਹਿਰ ਚਲੀ।
ਦੂਜਾ ਹੈ ਕਿ ਪਾਕਿਸਤਾਨ ਨਾਲ ਉੱਤੇ ਕੰਮ ਚੱਲਿਆ, ਡਿਪਲੋਮੇਸੀ ਜਿਹੜੀ ਹੈ ਨਾ ਉਹ ਜ਼ਿਆਦਾ ਖਤਰਨਾਕ ਲੱਗਦੀ ਹੈ ਇਹਨਾਂ ਨੂੰ, ਉਹ ਤੋਂ ਜ਼ਿਆਦਾ ਡਰਦੇ ਆ। ਹੁਣ ਇੱਕ ਸਪਸ਼ਟ ਸਟੈਂਡ ਲਿਆ ਸੀ ਮਈ ਦੇ ਮਹੀਨੇ ਦੇ ਵਿੱਚ ਜੰਗ ਹੋਈ ਸੀ ਜਿਹੜੀ ਇੰਡੀਆ ਦੇ ਨਾਲ ਪਾਕਿਸਤਾਨ ਦੀ, ਉਹਦੇ 'ਚ ਸਪਸ਼ਟ ਸਟੈਂਡ ਲਿਆ ਸੀ ਸਿੱਖਾਂ ਨੇ ਤੇ Sikh ਫੌਜੀਆਂ ਨੇ, ਇੰਡੀਅਨ ਆਰਮੀ ਦੇ ਵਿੱਚ ਜਿਹੜੇ ਵਿਚਾਰੇ ਆਪਣੇ ਪੇਟ ਦੇ ਲਈ ਨੌਕਰੀਆਂ ਕਰਦੇ ਨੇ, ਕਿ ਅਸੀਂ
ਬਿਲਕੁਲ
ਪਾਕਿਸਤਾਨ ਦੇ ਨਾਲ ਲੜਾਈ ਨਹੀਂ ਲੜਾਂਗੇ, ਸਾਡਾ ਕੁੱਤਾ ਇਸ ਲੜਾਈ ਦੇ ਵਿੱਚ ਨਹੀਂ ਹੈ, ਅਸੀਂ ਕਿਸ ਕਾਰਨ ਕਿਉਂ ਅਸੀਂ ਲੜੀਏ, ਉਹ ਵੀ Punjab ਦੇ ਮਹਾਜ਼ ਦੇ ਉੱਤੇ, Punjab ਦੇ ਮੋਰਚੇ ਦੇ ਉੱਤੇ ਅਸੀਂ ਕਿਉਂ ਲੜੀਏ।
ਹੂੰ ਬਿਲਕੁਲ। ਹੂੰ
ਸੋ ਉਹ ਸਪਸ਼ਟ ਤੌਰ ਦੇ ਉੱਤੇ ਇੱਕ ਸਿਗਨਲ ਸੀ ਇੰਡੀਅਨ ਸਟੇਟ ਨੂੰ, ਇੰਡੀਆ ਦੀ ਡੀਪ ਸਟੇਟ ਨੂੰ, ਕਿ Sikh ਨੇ ਜਿਹੜੇ ਉਹਨਾਂ ਉਹ ਹੁਣ ਸਮਝ ਚੁੱਕੇ ਨੇ ਸਾਰੀ ਖੇਡ, ਸਾਰੀ ਗੇਮ ਹੈ ਜਿਹੜੀ ਸਿੱਖਾਂ ਦੇ ਸਮਝ ਦੇ ਵਿੱਚ ਪੈ ਗਈ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਵੜ ਗਈ ਹੈ, ਤੇ ਇਸ ਕਰਕੇ ਹੁਣ ਇਹ ਸਾਡੇ ਲਈ ਲਾਹੇਵੰਦ ਨਹੀਂ ਰਹੇ।
ਹੂੰ
ਹੁਣ ਇਹਨਾਂ ਨੂੰ ਹੋਰ ਮੂਰਖ ਨਹੀਂ ਬਣਾਇਆ ਜਾ ਸਕਦਾ, ਹੋਰ ਬੁੱਧੂ ਨਹੀਂ ਬਣਾਇਆ ਜਾ ਸਕਦਾ। ਇਸ ਕਰਕੇ ਉਹਨਾਂ ਨੇ ਡਿਸਾਈਡ ਕਰ ਲਿਆ ਤਕਰੀਬਨ ਤਕਰੀਬਨ। ਪਹਿਲਾਂ ਤੁਸੀਂ ਜੰਗ ਦੇ ਦੌਰਾਨ ਜਿਹੜਾ ਭੰਡੀ ਪ੍ਰਚਾਰ ਦੇਖਿਆ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਤੇ ਇੰਡੀਅਨ ਸਟੇਟ ਵੱਲੋਂ ਜਿਹੜੇ ਆਫੀਸਰ ਸੀ ਕਿ ਜੀ ਪਾਕਿਸਤਾਨ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਉੱਤੇ ਬੰਬ ਸੁੱਟਣ ਲੱਗਾ।
ਉਥੋਂ ਮਕਬੂਜ਼ਾ ਕਸ਼ਮੀਰ ਦੇ ਵਿੱਚ ਇੱਕ ਇੱਕ ਗੁਰਦੁਆਰੇ ਦੀਆਂ ਤਸਵੀਰਾਂ ਕਰਕੇ ਉਹ ਕਰ ਵੀ ਦਿੱਤੀਆਂ ਜੀ ਕਿ ਇਹਨਾਂ ਨੇ ਹਮਲਾ ਹੀ ਕਰ ਦਿੱਤਾ।
ਹਾਂ, ਉਹ ਸਾਰਾ ਪ੍ਰੋਪੇਗੈਂਡਾ ਤੁਸੀਂ ਸੁਣਿਆ ਨਾ, ਉੱਧਰ ਬੈਠ ਕੇ ਦੇਖਿਆ, ਉਹ ਕੀ ਸੀ ਕਿ ਸਿੱਖਾਂ ਨੂੰ ਪਾਕਿਸਤਾਨ ਦੇ ਵਿਰੋਧ ਦੇ ਵਿੱਚ ਖੜਾ ਕਰਨਾ ਚਾਹੁੰਦੇ ਸਨ, ਕਿ ਸਿੱਖਾਂ ਦੇ ਮਨ ਦੇ ਵਿੱਚ ਇਹ ਗੱਲ ਆਵੇ ਕਿ ਮੁਸਲਮਾਨ ਸਾਡਾ ਵੈਰੀ ਹੈ।
ਬਿਲਕੁਲ। ਹਾਂ, ਪਰ ਨਕਾਮ
ਕਿਉਂਕਿ ਤਮਾਮ ਜੋ ਹਿਸਟਰੀ ਆ, ਹਿਸਟਰੀ ਦੇ ਵਿੱਚ ਵੀ ਇੰਡੀਆ ਦੀਆਂ ਕਿਤਾਬਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਕਿ ਇਸ ਤਰੀਕੇ ਨਾਲ ਗੁਰੂ ਅਰਜਨ ਪਾਤਸ਼ਾਹ ਨੂੰ ਜਹਾਂਗੀਰ ਨੇ ਸ਼ਹੀਦ ਕਰ ਦਿੱਤਾ ਤੇ ਏਦਾਂ ਏਦਾਂ ਵੱਖ-ਵੱਖ ਜਿਹੜੀਆਂ ਲੜਾਈਆਂ ਹੋਈਆਂ ਨੇ, ਪਰ ਇਹ ਕਦੇ ਨਹੀਂ ਪੜ੍ਹਾਇਆ ਗਿਆ ਕਿ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਦਸਵੇਂ ਪਾਤਸ਼ਾਹ ਦੀਆਂ ਜੰਗਾਂ ਹੋਈਆਂ ਨੇ, ਉਹ ਚੌਦਾਂ ਜੰਗਾਂ ਤਾਂ ਹਿੰਦੂਆਂ ਹਿੰਦੂ ਪਹਾੜੀ ਰਾਜਿਆਂ ਦੇ ਨਾਲ ਹੋਈਆਂ ਨੇ, ਤੇ ਜਿਹੜਾ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਲਈ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰ ਉਹ ਚੰਦੂ ਸੀ, ਚੰਦੂ ਲਾਲ
ਹਿੰਦੂਆਂ ਦੇ ਖਿਲਾਫ ਹੋਈਆਂ। ਅੱਛਾ, ਜਿਹੜਾ ਕੇਜੀਐਸ ਚੰਦੂ ਸੀ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਆਪਣਾ ਸਿੰਘ ਸਾਹਿਬ, ਇਹ ਜਿਹੜੀ ਤੁਸੀਂ ਇਹ ਗੱਲ ਕੀਤੀ ਕਿ ਯਾਨੀ ਕਿ ਉਹ ਇਹ ਤਾਸੁਰ ਜਾਂ ਇੱਕ ਇੱਕ ਨੈਰੇਟਿਵ ਬਿਲਡ ਕੀਤਾ ਜਾਏ ਕਿ ਜੀ ਕਿ Sikh ਜਿਹੜੇ ਨੇ ਇਹ ਇਹ ਆਪਣਾ ਜਾਂ ਮੁਸਲਮਾਨ ਜਿਹੜੇ ਇਹ ਸਿੱਖਾਂ ਦੇ ਖਿਲਾਫ ਨੇ, ਪੰਜਾਬੀਆਂ ਦੇ ਖਿਲਾਫ ਨੇ, ਇਹ ਜਿਹੜਾ ਕੇਜੇਐਸ ਦਾ ਜਿਹੜਾ ਢਿੱਲੋਂ ਦਾ ਜਿਹੜਾ ਸਟੇਟਮੈਂਟ ਹੈ ਪਾਣੀ ਵਾਲਾ, ਉਹ ਵੀ ਤੇ Sikh ਹੀ ਨੇ, ਇਹ ਵੀ ਤੇ ਕਿਤੇ ਉਹਨਾਂ ਦੀ ਉਹੀ ਚਾਲ ਤੇ ਨਹੀਂ ਕਿਤੇ, ਯਾਨੀ ਕਿ ਪਗੜੀ ਵਾਲੇ Sikh ਨੂੰ ਦਿਖਾ ਕੇ ਤੇ ਪਾਕਿਸਤਾਨ ਸਾਹਮਣੇ ਤਾਂ ਕਿ ਜੀ ਕਿ ਇਹ ਦੇਖੋ ਇਹ ਬੰਦਾ ਕਹਿ ਰਿਹਾ,
ਤੇ ਇਹ ਹੂੰ ਹੂੰ ਪੱਗ ਪੱਗ ਵਾਲੇ ਮੁੱਛਾਂ ਦਾੜੀ ਵਾਲੇ ਬੰਦੇ ਨੂੰ ਉਹਨਾਂ ਨੇ ਅੱਗੇ ਕੀਤਾ, ਠੀਕ ਹੈ ਨਾ।
ਤੇ ਅੱਗੇ ਵੀ ਪੱਤਰਕਾਰ ਵੀ ਪੱਤਰਕਾਰ ਵੀ
ਉਹਦੇ ਅਲਫਾਜ਼ ਨੇ ਉਹ ਸਟੇਟ ਦੇ ਨੇ, ਅਲਫਾਜ਼ ਅਲਫਾਜ਼ ਨੇ ਉਹਦੇ ਉਹ ਸਟੇਟ ਦੇ ਨੇ। ਢਿੱਲੋਂ ਨਹੀਂ ਬੋਲ ਰਿਹਾ, ਉਹ ਡੋਵਾਲ ਤੇ ਮੋਦੀ ਬੋਲ ਰਿਹਾ, ਡੀਪ ਸਟੇਟ ਬੋਲ ਰਹੀ ਹੈ, ਪਰ ਉਹ ਕੀ ਹੈ ਕਿ ਪਾਕਿਸਤਾਨ ਵਾਲੇ ਸੋਚਣ ਉਹ ਵਾਇਰਲ ਹੋਵੇ, ਪਾਕਿਸਤਾਨ ਦੇ ਵਿੱਚ ਜਾਵੇ, ਉਹ ਪਾਕਿਸਤਾਨ ਦਾ ਆਵਾਮ ਆ ਜਿਹੜਾ ਉਸ ਨੂੰ ਕੇਜੇਐਸ ਢਿੱਲੋਂ ਨੂੰ ਸੁਣੇ ਦੇਖੇ, ਉਹਨਾਂ ਨੂੰ ਲੱਗੇ ਕਿ ਦੇਖੋ ਇੱਕ Sikh ਬੰਦਾ ਪਾਕਿਸਤਾਨ ਨੂੰ ਡੋਬਣ ਦੀ ਗੱਲ ਕਰ ਰਿਹਾ, ਪਾਕਿਸਤਾਨ ਦੇ ਖਿਲਾਫ ਗੱਲ ਕਰ ਰਿਹਾ, ਮੁਸਲਮਾਨਾਂ ਦੇ ਖਿਲਾਫ ਗੱਲ ਕਰ ਰਿਹਾ, ਦੁਸ਼ਮਣੀ ਕੱਢ ਰਿਹਾ ਆਪਣੇ ਅੰਦਰੋਂ, ਤੇ ਅਸੀਂ ਵੀ ਸਿੱਖਾਂ ਦੇ ਖਿਲਾਫ ਉਸ ਤਰੀਕੇ ਨਾਲ ਉਹ ਕਰੀਏ।
ਦੁਬਾਰਾ ਡੀਪ ਸਟੇਟ ਬੋਲ ਰਹੀ। ਹੂੰ
ਪਰ ਅਸੀਂ ਤਾਂ ਉਸ ਨੂੰ ਕੇਸਾਧਾਰੀ ਹਿੰਦੂ ਕਹਿੰਦੇ ਹਾਂ, ਅਸੀਂ ਹਿੰਦੂਆਂ ਦਾ ਹਿੱਸਾ ਮੰਨਦੇ ਹਾਂ ਕੇਜੇ ਢਿੱਲੋਂ ਨੂੰ, ਤੇ ਉਹਦੇ ਨਾਲ ਐਸ ਲਾਉਣਾ ਵੀ ਅਸੀਂ ਮੁਨਾਸਿਬ ਨਹੀਂ ਸਮਝਦੇ, ਚੰਗੀ ਗੱਲ ਨਹੀਂ ਹੈਗੀ।
ਬਿਲ-
ਪਰ ਇਹ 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 ਦੇਖੋ ਬੜਾ ਮਤਲਬ ਇੱਕ ਉੱਨੀ ਸੌ ਸੰਤਾਲੀ ਤੋਂ ਬਾਅਦ ਹੁਣ ਤੱਕ ਲਗਾਤਾਰ ਜਿਹੜੀ ਜ਼ਹਿਰ ਹੈ ਨਾ ਹਿੰਦੂ ਦੇ ਮਨ ਦੇ ਵਿੱਚ, ਬ੍ਰਾਹਮਣ ਦੇ ਮਨ ਦੇ ਵਿੱਚ, ਮੁਸਲਮਾਨਾਂ ਅਤੇ ਸਿੱਖਾਂ ਦੇ ਪ੍ਰਤੀ, ਉਹ ਦੂਰ ਬੈਠ ਕੇ ਦਿੱਲੀ 'ਚ ਬੈਠ ਕੇ ਸਾਰਾ ਤਮਾਸ਼ਾ ਦੇਖਣ ਦੀ ਇੱਕ ਕਨਸਪੀਰੇਸੀ ਉਸਨੇ ਤਿਆਰ ਕੀਤੀ ਹੋਈ ਹੈ ਕਿ ਮੈਂ ਦੂਰ ਬੈਠ ਕੇ ਤਮਾਸ਼ਾ ਦੇਖਾਂਗਾ।
<laughs> ਹੂੰ
ਤੇ ਹਰ ਵਾਰ ਜਿਹੜੀਆਂ ਜੰਗਾਂ ਵੀ ਹੋਈਆਂ ਨੇ, ਜੰਗ ਯੁੱਧ ਹੋਏ ਨੇ ਪਾਕਿਸਤਾਨ ਦੇ ਇੰਡੀਆ ਦੇ ਨਾਲ, ਬ੍ਰਾਹਮਣ ਦੇ ਨਾਲ, ਉਹਦੇ ਚੋਂ ਸਿੱਖਾਂ ਨੂੰ ਅੱਗੇ ਕਰ ਦਿੰਦਾ ਰਿਹਾ ਹਮੇਸ਼ਾ, ਬਾਰਡਰਾਂ ਦੇ ਉੱਤੇ ਵੀ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਵੀ।
ਹੂੰ ਬਾਰਡਰ ਬਿਲਕੁਲ
ਸੋ ਇਸ ਇਸ ਕਨਸਪੀਰੇਸੀ ਨੂੰ ਮੈਨੂੰ ਲੱਗਦਾ ਕਿ ਮੁਸਲਮਾਨ ਭਰਾ ਵੀ ਸਮਝ ਚੁੱਕੇ ਨੇ, ਅਸੀਂ ਵੀ ਸਮਝ ਚੁੱਕੇ ਹਾਂ। ਹੁਣ ਤੱਕ ਦੇਰ ਹੋ ਗਈ ਆ, ਪਰ ਦੇਰ ਆਏ ਦਰੁਸਤ ਆਏ। ਹੁਣ ਵੀ ਅਸੀਂ ਆਪਣੇ ਆਪ ਨੂੰ ਸਾਂਭ ਸਕਦੇ ਹਾਂ, ਅਸੀਂ ਵੀ ਬਿਲਡ ਕਰ ਸਕਦੇ ਹਾਂ ਆਪਣੇ ਆਪ ਨੂੰ। ਹੁਣ ਇਹਦੇ 'ਚ ਇੱਕ ਗੱਲ ਹੈਗੀ ਆ, ਜਿਹੜੀ ਵਾਹਗਾ ਬਾਰਡਰ ਦੇ ਉੱਤੇ, ਅਟਾਰੀ ਬਾਰਡਰ ਦੇ ਉੱਤੇ ਪਰੇਡ ਹੁੰਦੀ ਹੈ ਰੋਜ਼, ਝੰਡਾ ਉਤਾਰਨ ਤੇ ਚੜਾਉਣ ਦੀ ਇੱਕ ਸੈਰੇਮਨੀ ਹੁੰਦੀ ਹੈ।
ਬਿਲਕੁਲ ਜੀ, ਹੁਣ ਅਸੀਂ ਸਾਂਭ ਜੀ ਜੀ ਹੂੰ ਹੁੰਦੀ ਹੈ।
ਉਹਦੇ 'ਚ ਦੋਵੇਂ ਪਾਸਿਆਂ ਦੇ ਫੌਜੀ ਜਵਾਨ ਨੇ ਜਿਹੜੇ, ਉਹ ਬੜੇ ਜ਼ੋਰ ਦੇ ਨਾਲ ਮਤਲਬ ਉਹ ਪਰੇਡ ਦੇ ਵਿੱਚ ਹਿੱਸਾ ਲੈਂਦੇ ਨੇ, ਤੇ ਜਿਹੜੇ ਉੱਥੇ ਦਰਸ਼ਕ ਆਏ ਹੁੰਦੇ ਨੇ ਉਹ ਉਹਨਾਂ ਨੂੰ ਪ੍ਰਭਾਵਿਤ ਕਰਦੇ ਨੇ ਉਹ।
ਹੂੰ ਹਾਂ, ਪ੍ਰਭਾਵਿਤ ਕਰਦਾ।
ਉਧਰੋਂ ਫਿਰ ਜੈ ਹਿੰਦ ਹੋਰ ਇਹ ਉਹ ਮਤਲਬ ਲਟਰਮ ਪਟਰਮ ਸਾਰਾ ਕੁਝ ਹੁੰਦਾ।
ਹੂੰ
ਮੈਂ ਕਹਿੰਦਾ ਕਿ ਉਹਨਾਂ ਨੂੰ ਪੈਰ ਆਪਣੀ ਧਰਤੀ ਨਾਲ ਮਾਰਨ ਦਿਓ ਤੇ ਪਾਕਿਸਤਾਨ ਦੇ ਅਵਾਮ ਨੂੰ ਤੇ ਪਾਕਿਸਤਾਨ ਦੀ ਸਰਕਾਰ ਨੂੰ ਮੈਂ ਇੱਥੋਂ ਗੁਜ਼ਾਰਿਸ਼ ਕਰਨਾ ਕਿ ਇਹ ਤੁਰੰਤ ਆਪਣੇ ਵੱਲੋਂ ਬੰਦ ਕਰ ਦਿਓ, ਉਹਨਾਂ ਨੂੰ ਟੱਪਣ ਦਿਓ ਉੱਥੇ।
<laughs> ਚਲੋ ਜੀ।
ਉਹੀ ਜਿਹੜੀ ਮਤਲਬ ਪਾਵਰ ਹੈ, ਐਨਰਜੀ ਆ, ਉਹ ਸੰਭਾਲ ਕੇ ਤੁਸੀਂ ਬ੍ਰਾਹਮਣ ਨੂੰ ਮਸਲਣ ਦੇ ਵਿੱਚ ਦੂਜੇ ਪਾਸੇ ਲਾ ਦੇਣੀ ਆ। ਸੋ ਉੱਥੋਂ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਆ ਅਸਰ ਪਾਏਗੀ ਦੋਵਾਂ Punjab ਾਂ ਦੇ ਮਾਹੌਲ ਨੂੰ ਕਿਸੇ ਹੱਦ ਤੱਕ ਹੋਰ ਰੋਮਾਂਟਿਕ ਬਣਾਉਣ ਦੇ ਲਈ। ਇਹ ਇਹ ਬਹੁਤ ਜ਼ਰੂਰਤ
ਸਾਡਾ ਮਾਹੌਲ ਸਾਡਾ ਮਾਹੌਲ ਮੈਂ ਤੁਹਾਨੂੰ ਆਪਣਾ ਇੱਥੋਂ ਅ, ਸੁਨੇਹਾ ਸੱਦਾ ਇਹੀ ਹੈ, ਇਹੀ ਅਰਦਾ, ਸਾਡਾ ਮਾਹੌਲ ਬਿਲਕੁਲ ਸਿੱਖਾਂ ਦੇ ਮਾਫਕ ਬਿਲਕੁਲ ਸ਼ਾਂਤ ਹੈ। ਔਰ ਅਸੀਂ ਇਹ ਪਿਛਲੇ ਜਿਹੜਾ ਯੁੱਧ ਹੋਇਆ ਇਹਦੇ ਵਿੱਚ ਲੋਕ ਅਸੀਂ ਜਾਣੀ ਬੜੇ ਖੁਸ਼ ਹੋਏ, ਸਕੂਨ ਸਾਨੂੰ ਸਕੂਨ ਹੋਇਆ ਕਿ ਜਿਵੇਂ ਉੱਥੇ ਸਾਡੇ Sikh ਭਰਾਵਾਂ ਨੇ ਔਰ ਜਿਵੇਂ ਹਿੰਦੁਸਤਾਨ ਨੇ Sikh ਫੌਜੀਆਂ ਨੂੰ ਉਹਨਾਂ ਨੂੰ ਉੱਥੋਂ ਸਰਹੱਦ ਤੋਂ ਹਟਾਇਆ, ਪਿੱਛੇ ਕੀਤਾ ਔਰ ਉਸ ਤੋਂ ਬਾਅਦ ਇਨਕੁਆਇਰੀਆਂ ਲਾਈਆਂ ਹੋਈਆਂ, ਉਹ ਵੀ ਸਾਡੇ ਕੋਲ ਖਬਰਾਂ ਨੇ। ਅਸੀਂ ਇਸ ਟਾਈਮ ਜਿਹੜੇ ਨੇ ਉਹ ਸਮਝਦੇ ਹਾਂ ਕਿ ਜਿਹੜੇ Sikh ਭਰਾ ਜਿਹੜੇ ਨੇ ਉਹ ਇਹ ਜਿਹੜੇ ਹਿੰਦੁਸਤਾਨ ਦੀ ਜਿਹੜੀ ਚਾਲ ਹੈ ਉਹ ਕਾਮਯਾਬ ਨਹੀਂ ਹੋਈ ਔਰ ਨਹੀਂ ਹੋਏਗੀ। ਅੱਗੇ ਚੱਲ
ਸਾਡੇ ਸਾਡੇ ਤਾਂ ਸਾਡੇ ਤਾਂ ਭਰਾਵਾਂ ਨੂੰ, ਬੱਚਿਆਂ ਨੂੰ ਕੋਹ ਕੋਹ ਕੇ ਉਹਨਾਂ ਨੇ ਮਾਰਿਆ, ਤਸ਼ੱਦਦ ਕਰ ਕਰ।
ਮੈਂ ਕਿਹਾ ਜੀ ਮੈਂ ਮੈਂ ਹੁਣ ਤੁਹਾਨੂੰ ਕੀ ਦੱਸਾਂ
ਤੇ ਜਦੋਂ ਤੇ ਜਦੋਂ ਇੱਕ ਜਹਾਜ਼ ਡਿੱਗਦਾ ਸੀ ਨਾ ਉਹਨਾਂ ਦਾ, ਸਾਨੂੰ ਪਤਾ ਕਿ ਸਾਨੂੰ ਖੁਸ਼ੀ ਕਿੰਨੀ ਹੁੰਦੀ ਸੀ। ਤੇ ਮਤਲਬ
Surinder ਸਾਹਿਬ ਸਿੰਘ ਸਾਹਿਬ, ਮੈਂ ਤੁਹਾਨੂੰ ਦੱਸਾਂ, ਮੈਂ ਉਹ ਯਕੀਨ ਕਰੋ ਉਹ ਵਿਜ਼ੂਅਲਾਈਜ਼ ਕਰਨਾ ਵੀ ਬੜਾ ਮੁਸ਼ਕਲ ਹੈ ਕਿ ਉਹ ਨੌਜਵਾਨ ਸਤਾਰਾਂ ਸਤਾਰਾਂ ਸਾਲ ਦੇ ਮੁੰਡੇ, ਚੌਦਾਂ ਚੌਦਾਂ ਸਾਲ ਦੇ ਮੁੰਡੇ, ਵੀਹ ਵੀਹ ਸਾਲ ਦੇ ਮੁੰਡੇ ਜਿਹੜੇ ਚੁਰਾਸੀ ਤੋਂ ਚੁਰਾਨਵੇਂ ਜਿਹੜਾ ਉਹਨਾਂ ਦੀਆਂ ਸਰੀਰ ਤੱਕ ਵਾਪਸ ਨਹੀਂ ਹੋਏ ਕਿੱਥੋਂ। ਮੈਂ ਉਹ ਪੂਰੀ ਕਹਾਣੀਆਂ ਪੜ੍ਹਦਾ ਜਾਂ ਮੈਂ ਤਸਵੀਰਾਂ ਦੇਖਦਾ ਬ- ਆਪਣੇ ਗੱਭਰੂਆਂ ਦੀਆਂ, ਤੇ ਯਕੀਨ ਕਰੋ ਦਿਲ ਜਿਹੜਾ ਨਾ ਆਪਣਾ ਉਹ ਇੱਕ ਵਾਰੀ ਕਹਿੰਦੇ ਨੇ ਕਲੇਜਾ ਪਾਟ ਜਾਂਦਾ ਹੈ। ਫਿਰ ਗੁੱਸਾ ਆਉਂਦਾ ਕਿ ਯਾਰ ਇਹ ਜੇ ਇਹਨਾਂ ਨੇ ਸਾਡੇ ਨਾਲ ਕੀਤਾ ਕੀ, ਇਹਨਾਂ ਧੱਕਾ ਕਰਦੇ ਪਏ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਤੁਸੀਂ ਅ, ਮੈਂ ਸੁਣਦਾ ਪਿਆ ਸੀ, ਆਪਾਂ ਥੋੜੀ ਜਿਹੀ ਗੱਲ ਅੱਗੇ ਅੱਗੇ ਲੈ ਜਾਂਦੇ ਹਾਂ, ਦੋ- ਦੋ ਸਵਾਲ ਹੋਰ ਨੇ ਸਿਰਫ ਤੁਹਾਡੇ ਕੋਲੋਂ, ਤੁਹਾਡਾ ਸਮਾਂ ਕੀਮਤੀ ਹੈ। ਤੁਸੀਂ ਇੱਕ ਇੱਕ ਬੜੀ ਵੱਡੀ ਖਬਰ ਦਿੱਤੀ ਕਿ ਅ, ਜਗਤਾਰਸਿੰਘਹਵਾਰਾ ਹੋਰੀ ਔਰ ਅੰਮ੍ਰਿਤਪਾਲ ਸੁਰੀ ਜਿਹੜੇ ਕਿ ਬੰਦੀ Sikh ਨੇ ਬਿਲਕੁਲ ਤਾਂ ਉਹਨਾਂ ਦੇ ਕੋਲ, ਮੈਂ ਉਹ ਉਹਨਾਂ ਨੂੰ ਤੁਸੀਂ ਕਿਹਾ ਕਿ ਉਹਨਾਂ ਨੂੰ ਆਫਰ ਕੀ ਕਰ ਰਹੀ ਹੈ ਡੀਪ ਸਟੇਟ ਕਿ ਤੁਸੀਂ ਜਿਹੜਾ ਆਪਣਾ ਤੁਹਾਨੂੰ ਅਸੀਂ ਆਜ਼ਾਦੀ ਜਾਂ ਰਿਹਾਈ ਦੇ ਦਿੰਦੇ ਹਾਂ। ਇਹ ਕੀ ਚੱਕਰ ਹੈ? ਕੀ ਮਤਲਬ ਹੈ? ਮਿਹਰਬਾਨੀ ਕਰਦੇ ਨੇ ਉਹਨਾਂ ਤੇ ਜਾਂ ਫਿਰ ਬਸ ਕਹਿ ਰਹੇ ਨੇ ਕਿ ਪਿਆਰ ਆ ਗਿਆ ਉਹਨਾਂ ਤੇ? ਇਹ ਕੀ ਰੌਲਾ ਹੈ? ਇਹ ਕਿਉਂ ਨਾਮ Hawara ਉਹਨੂੰ ਤੇ ਅੰਮ੍ਰਿਤਪਾਲ ਨੂੰ ਤੇ Hawara ਤੇ ਚਲੋ ਸਮਝ ਆਉਂਦੀ ਹੈ, ਅੰਮ੍ਰਿਤਪਾਲ ਨੂੰ ਤੇ ਇਹਨਾਂ ਨੇ ਖਾਮਖਾ ਚੁੱਕ ਕੇ ਜਿਹੜਾ ਉੱਥੋਂ ਫੜ ਫੜ ਲਿਆ, ਉਹਦਾ ਵਿਚਾਰੇ ਦਾ ਕੋਈ ਕਸੂਰ ਵੀ ਕੋਈ ਨਹੀਂ।
ਬੜੀ ਡੂੰਘੀ ਗੱਲ ਹੈ। ਸਵਾਲ ਤੁਸੀਂ ਕੀਤਾ ਕਿ ਗੱਲ ਜਿਹੜੀ ਮੈਂ ਕੀਤੀ ਆ ਉਹ ਤੁਹਾਡੇ ਤੱਕ ਪਹੁੰਚ ਗਈ ਹੈ, ਮੈਨੂੰ ਲੱਗਦਾ ਸਾਰੇ ਸਾਡੇ ਭਰਾਵਾਂ ਤੱਕ ਪਹੁੰਚ ਗਈ ਹੈ। ਤੇ ਨਿਰਸੰਦੇਹ ਭਾਈ ਜਗਤਾਰਸਿੰਘਹਵਾਰਾ ਨੇ ਉਸ ਵੇਲੇ ਦੇ ਬੁੱਚੜ ਨੂੰ ਸੋਧਿਆ, ਉਹਨੂੰ ਸਜ਼ਾ ਦਿੱਤੀ ਆਪਣੇ ਤਰੀਕੇ ਨਾਲ ਜਿਹੜੇ ਆਪਣੇ ਹੁੰਦੇ ਨੇ ਅਸੂਲ।
ਜਨਤਾ ਹੂੰ ਹੂੰ
ਉਹ ਪਿਛਲੇ ਤੀਹਾਂ ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਉਹ ਜੇਲ੍ਹ ਦੇ ਵਿੱਚ ਬੰਦ ਨੇ।
ਬਿਲਕੁਲ।
ਤੇ ਇਹ ਉਮਰ ਕੈਦ ਦੀ ਸਜ਼ਾ ਤੋਂ ਵੀ ਦੁੱਗਣੀ ਸਜ਼ਾ ਉਹ ਭੁਗਤ ਚੁੱਕੇ ਨੇ, ਉਦੋਂ ਬਾਅਦ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਉਹਦਾ ਰੀਜ਼ਨ ਹੈ ਕਿ ਉਹਨਾਂ ਦਾ ਦਿਮਾਗ ਤੇ ਉਹਨਾਂ ਦਾ ਲੀਡਰਸ਼ਿਪ ਦੇ ਗੁਣ ਨੇ ਉਹਨਾਂ ਦੇ ਵਿੱਚ, ਸਿੱਖ ਕੌਮ ਦੀ ਲੀਡਰਸ਼ਿਪ ਕਰ ਸਕਦੇ ਨੇ, ਸੋ ਉਹ ਅਗਵਾਈ ਦੇ ਸਕਦੇ ਨੇ ਸਾਨੂੰ।
ਹਾਲਾਂਕਿ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ। ਹੂੰ
ਤੇ ਇਹ ਜਿਹੜੀ ਉਹਨਾਂ ਦੀ ਖੂਬੀ ਹੈ, ਇਸੇ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ। ਤੇ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੇ ਨਾਲ ਗੱਲਬਾਤ ਚੱਲਦੀ ਹੈ, ਗੁਪਤ ਟੇਬਲ ਟਾਕ ਚੱਲਦੀ ਹੈ।
ਅੱਛਾ।
ਉਹਨਾਂ ਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਤੁਹਾਨੂੰ ਰਿਲੀਜ਼ ਕਰ ਦਿੰਦੇ ਆ ਵੀ ਤੁਸੀਂ ਮਤਲਬ ਗੱਲਬਾਤ ਉਸ ਢੰਗ ਦੀ ਕਰਨੀ ਹੈ, ਸਿੱਖਾਂ ਨੂੰ ਕੰਟਰੋਲ ਕਰਨਾ, ਤੇ ਤੁਸੀਂ ਮਤਲਬ ਇੰਨਾ ਇੰਨਾ ਸਮਾਂ ਹੋ ਗਿਆ ਤੁਹਾਨੂੰ
ਹੂੰ ਕੇਜੀਐਸ ਢਿੱਲੋਂ ਬਣ ਜਾਓ, ਸਿੱਧੀ ਕਹੋ ਉਹਨੂੰ, ਕੇਜੀਐਸ ਢਿੱਲੋਂ ਬਣ ਜਾਓ ਤੁਸੀਂ ਵੀ।
ਤੇ ਤੁਸੀਂ ਰਿਹਾ ਹੋਵੋ ਹੁਣ। ਤੇ ਦੂਜੇ ਪਾਸੇ ਭਾਈ amratpal Singh ਹੈ।
ਹਾਂ,
Amritpal Singh he is too young ਤੇ ਉਹ ਅਗਰੈਸਿਵ ਵੀ ਹੈ ਤੇ ਉਹ ਮਤਲਬ ਕਹਾਂਗੇ ਕਿ ਦਲੀਲ ਦੇ ਨਾਲ ਗੱਲ ਵੀ ਕਰਦਾ ਆਪਣੀ, ਉਹ ਵੋਕਲ ਹੈ ਤੇ ਬੜੀ ਜਲਦੀ ਯੂਥ ਦੇ ਉੱਤੇ, ਸਿੱਖ ਨੌਜਵਾਨ ਦੇ ਉੱਤੇ ਅਸਰ ਕਰਦੀ ਹੈ ਉਹਦੀ ਗੱਲ ਅੰਮ੍ਰਿਤਪਾਲ ਸਿੰਘ ਦੀ।
ਅਸੀਂ ਖਿੱਚ ਵੀ ਦੇਖੀ ਲੋਕਾਂ ਅਸੀਂ ਦੇਖੀ ਇਸੇ ਖਿੱਚ ਪੈਂਦੀ ਲੋਕਾਂ ਨੂੰ, ਮੈਂ ਦੇਖਿਆ ਇੱਥੇ ਬਿਲਕੁਲ।
ਹਾਂ, ਸੋ ਸਿਰਫ ਉਹਦਾ ਇਹ ਕਸੂਰ ਹੈ amratpal Singh ਦਾ ਕਿ ਉਹ ਦਲੀਲ ਨਾਲ ਗੱਲ ਕਰਨ ਦਾ ਆਦੀ ਹੈ ਤੇ ਉਹਦੀ ਗੱਲ ਦਿਲ ਨੂੰ ਵੱਜਦੀ ਹੈ, ਤੇ ਉਹਦਾ ਕਸੂਰ ਇਹੀ ਹੈ ਤੇ ਐਸੇ ਕਰਕੇ ਉਹ ਜੇਲ੍ਹ ਦੇ ਵਿੱਚ ਹੈ।
ਹੂੰ
ਹਾਲਾਂਕਿ ਉਹ ਬਾਅਦ ਦੀਆਂ ਗੱਲਾਂ ਨੇ ਜੀ, ਉਹ ਪਾਰਲੀਮੈਂਟ ਮੈਂਬਰ ਬਣ ਗਿਆ, ਜਿੱਤ ਗਿਆ ਤੇ ਉਹਨੂੰ ਫੇਰ ਵੀ ਰੱਖਿਆ ਹੋਇਆ। ਉਹ ਸਰ ਉਹ ਸਰਕਾਰ ਕੁਝ ਵੀ ਕਰ ਸਕਦੀ ਹੈ।
ਹੂੰ
ਹੁਣ ਦੋ ਪਰਸਨੈਲਿਟੀਜ਼ ਨੇ, ਇੱਕ ਤੀਹਾਂ ਸਾਲਾਂ ਤੋਂ ਪਿਛਲੇ ਜੇਲ੍ਹ ਦੇ ਵਿੱਚ ਬੰਦ ਆ ਲਗਾਤਾਰ ਤੇ ਇੱਕ ਹੁਣ ਮਤਲਬ ਪਿਛਲੇ ਤਿੰਨ ਸਾਲਾਂ ਤੋਂ।
ਹੂੰ
ਇੱਕ ਦੇ ਵਿੱਚ ਲੀਡਰਸ਼ਿਪ ਦੇ ਗੁਣ ਨੇ ਤੇ ਇੱਕ ਯੂਥ ਨੂੰ ਕੀਲ ਕੇ ਰੱਖਦਾ, ਆਪਣੇ ਨਾਲ ਜੋੜ ਲੈਂਦਾ ਬੜੀ ਜਲਦੀ, ਕਰਾਊਡ ਪੁਲਰ ਹੈ।
ਬਿਲਕੁਲ। ਹੂੰ
ਸੋ ਦੋਵਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਕਿ ਅਸੀਂ ਇਸ ਗੱਲ ਨੂੰ ਮੰਨ ਕੇ ਚੱਲੀਏ ਕਿ ਜਿਹੜੇ ਜੀਓ ਪੋਲਿਟਿਕਸ ਜੋ ਹੁਣ ਆਪਣੀ ਗੱਲਬਾਤ ਬਿਖੇਰ ਰਹੀ ਹੈ, ਜੋ ਅਸੀਂ ਅਸੂਮ ਕਰ ਸਕਦੇ ਹਾਂ, ਜੋ
ਹੂੰ
ਕਿਉਂਕਿ ਜਿਹੜਾ ਜਰਨਲਿਸਟ ਹੁੰਦਾ ਨਾ, ਉਹ ਕੋਈ ਪੰਡਤ ਨਹੀਂ ਹੁੰਦਾ ਜਾਂ ਉਹ ਕੋਈ ਕਹਾਂਗੇ ਕਿ
ਨਜੂਮੀ।
ਉਹ ਜਿਹੜੇ ਭਵਿੱਖਬਾਣੀ ਦੱਸਦੇ ਨੇ ਪੰਡਤ, ਹਾਂ, ਨਜੂਮੀ ਨਹੀਂ ਹੁੰਦਾ ਕਿ ਉਹ ਜੀ ਆਹ ਸਟਾਰ ਏਦਾਂ ਚੱਲਦਾ ਪਿਆ, ਏਦਾਂ ਕਰਕੇ ਵੀ ਆਹ ਹੁਣ ਹੋਣਾ, ਉਹ ਨਹੀਂ ਹੁੰਦਾ।
ਕੋਈ ਨਜੂਮੀ ਨਹੀਂ। ਹਾਂ, ਕੋਈ ਨਜੂਮੀ ਨਹੀਂ ਹੁੰਦਾ। ਹੂੰ ਹੂੰ
ਜਿਹੜਾ ਜਰਨਲਿਸਟ ਆ ਉਹਨੇ ਧਰਾਤਲ ਦੇ ਉੱਤੇ, ਧਰਤੀ ਦੇ ਉੱਤੇ ਜੋ ਘਟਨਾਵਾਂ ਵਾਪਰ ਰਹੀਆਂ ਨੇ
ਉਹਦਾ ਤਜਜ਼ੀਆ ਕਰਨਾ,
ਉਹਨਾਂ ਉਸ ਨਜ਼ਰੀਏ ਤੋਂ ਉਸਨੇ ਆਪਣਾ ਤੱਤ ਕੱਢ ਕੇ ਲੋਕਾਂ ਨੂੰ ਦੱਸ ਦੇਣਾ ਕਿ ਆਹ ਏਦਾਂ ਹੋ ਸਕਦਾ।
ਬਿਲਕੁਲ।
ਸੋ ਕਰੰਟ ਅਫੇਅਰਸ ਦਾ ਮੁਤਾਲਿਆ ਕਰਨਾ ਹੁੰਦਾ ਨਾ ਜਰਨਲਿਸਟ ਨੇ।
ਹੂੰ
ਸੋ ਕਰੰਟ ਅਫੇਅਰਸ ਦੇ ਹਿਸਾਬ ਨਾਲ ਜੋ ਜੀਓਪੋਲਿਟੀਕਲ ਐਕਟੀਵਿਟੀਜ਼ ਚੱਲ ਰਹੀਆਂ ਨੇ, ਖਾਸ ਕਰਕੇ ਸਾਊਥ ਏਸ਼ੀਆ ਤੇ ਮਿਡਲ ਈਸਟ ਦੇ ਵਿੱਚ, ਉਹਨਾਂ ਦੇ ਮੱਦੇਨਜ਼ਰ ਮੈਂ ਦੱਸ ਸਕਦਾ ਕਿ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਜੰਗ ਲੱਗ ਸਕਦੀ ਹੈ ਮੁੜ ਕੇ ਫੇਰ ਹਾਲਾਤ ਉੱਦਾਂ ਦੇ ਬਣ ਜਾਣ।
ਹੂੰ ਹੂੰ ਇਹ ਇਹ ਮੈਂ ਤੁਹਾਨੂੰ ਤੁਹਾਨੂੰ ਸਮਝਣਾ ਸੀ, ਤੁਸੀਂ ਬਿਲਕੁਲ ਠੀਕ ਕੀਤਾ। ਮੈਂ ਜਦੋਂ ਤੁਹਾਡੀ ਇਹ ਗੱਲ ਸੁਣੀ, ਤੁਸੀਂ ਕਿਹਾ ਕਿ ਅਗਲੇ ਦੋ ਤਿੰਨ ਮਹੀਨਿਆਂ ਵਿੱਚ ਦੁਬਾਰਾ ਜੰਗ ਲੱਗ ਸਕਦੀ ਹੈ। ਫਿਲਹਾਲ ਅਗਰ ਦੇਖਿਆ ਜਾਏ ਕਿ ਹਿੰਦੁਸਤਾਨ ਨੂੰ ਜਿਸ ਜਿਸ ਪੱਧਰ ਤੇ ਯਾਨੀ ਜਿਸ ਪੱਧਰ ਤੇ ਉਹ ਜ਼ਲਾਲਤ ਉਹਨੂੰ ਮਿਲੀ ਹੈ, ਤੇ ਉਹ ਹਿੰਮਤ ਕਰਨ ਦੀ ਜੁਰਤ ਕਰਦਾ ਨਹੀਂ, ਦਿਲ ਸਮਝ ਨਹੀਂ ਪਾਉਂਦਾ। ਲੇਕਿਨ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਜਿਹੜਾ ਆਪਣਾ ਉਹ ਜੀਓਪੋਲੀਟੀਕਲ ਸਿਚੁਏਸ਼ਨ ਕਰਕੇ, ਤੇ ਬਿਲਕੁਲ ਤੁਸੀਂ ਇੱਕ ਜਰਨਲਿਸਟ ਐਨਾਲਿਸਿਸ ਹੀ ਕਰ ਸਕਦਾ, ਤੇ ਯਕੀਨਨ ਤੁਹਾਡੇ ਕੋਲ ਉਹਦੀਆਂ ਬੇਸਿਸ ਹੋਣਗੀਆਂ ਇਸ ਐਨਾਲਿਸਿਸ ਦੀਆਂ।
ਕਿਉਂਕਿ ਇੰਡੀਆ ਜੰਗ ਨੂੰ ਡਿਲੇ ਕਰ ਰਿਹਾ, ਜੰਗ ਤੋਂ ਬਚ ਨਹੀਂ ਸਕਦਾ, ਭੱਜ ਨਹੀਂ ਸਕਦਾ ਜੰਗ ਤੋਂ।
ਹੂੰ
ਸੋ ਉਸ ਹਿਸਾਬ ਨਾਲ ਜਿਹੜਾ ਮਤਲਬ ਆਪਾਂ ਦੇਖਦੇ ਹਾਂ ਨਾ ਕਿ ਰਸ਼ੀਆ ਹੁਣ ਇੰਡੀਆ ਦੀ ਪਿੱਠ ਦੇ ਉੱਤੇ ਆ ਗਿਆ ਤੇ ਇੰਡੀਆ ਨੂੰ ਥਾਪੜਾ ਦੇ ਦਿੱਤਾ ਬੰਦ ਕਾਰ ਦੇ ਵਿੱਚ ਮੀਟਿੰਗ ਕਰਕੇ ਪੁਤਿਨ ਨੇ, ਤਾਂ ਉਹਦੇ ਤੋਂ ਅਸੀਂ ਲਾ ਸਕਦੇ ਹਾਂ ਕਿ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਐਸੇ ਸਾਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜੰਗ ਹੋ ਸਕਦੀ ਹੈ।
ਹਾਂ ਓਹ ਖੁਦਾ ਨਾ।
ਉਸ ਜੰਗ ਦੇ ਵਿੱਚ Sikh ਹੁਣ ਰੁਕਾਵਟ ਬਣਨਗੇ ਇੰਡੀਆ ਦੇ ਲਈ,
ਹੂੰ ਧੰਨਵਾਦ।
Sikh ਰੁਕਾਵਟ ਬਣਨਗੇ। ਤੇ ਇਹ ਗੱਲ ਨੂੰ ਪਹਿਲਾਂ ਹੀ ਉਹਨਾਂ ਨੇ ਪੇਸ਼ਨਗੋਈ ਹੈ, ਉਹਨਾਂ ਦੀ ਵੀ ਹੈ ਤੇ ਸਾਡੀ ਵੀ ਹੈ, ਤੇ ਅਸੀਂ ਤੇ ਪੱਕੇ ਤੌਰ ਦੇ ਉੱਤੇ ਕਹਿ ਰਹੇ ਹਾਂ ਕਿ ਅਸੀਂ ਇਸ ਜੰਗ ਦਾ ਹਿੱਸਾ ਨਹੀਂ ਹਾਂ।
ਹੂੰ ਬਿਲਕੁਲ।
ਉਹ ਉਹਦੇ 'ਚ ਸਿੱਖਾਂ ਨੂੰ ਸਬਕ ਸਿਖਾਉਣ ਲਈ, ਜਿਹੜਾ ਮਈ ਮਹੀਨੇ ਦੇ ਵਿੱਚ ਸਿੱਖਾਂ ਨੇ ਸਾਥ ਨਹੀਂ ਦਿੱਤਾ ਉਹਨਾਂ ਦਾ ਸਬਕ ਸਿਖਾਉਣ ਲਈ
ਹੂੰ ਹੂੰ
ਇਹ ਹੜ੍ਹ ਲਿਆਂਦੇ ਨੇ। ਤੇ ਇਸ ਵੇਲੇ ਜਿਹੜੀ ਰਹਿੰਦ ਖੂੰਹਦ ਆ ਨਾ, ਇੱਕ ਆਖਰੀ ਕੋਸ਼ਿਸ਼ ਆ, ਭਾਈ ਜਗਤਾਰਸਿੰਘਹਵਾਰਾ ਨੂੰ ਉਹਨਾਂ ਨੇ ਆਫਰ ਕੀਤੀ ਹੈ ਕਿ ਤੁਹਾਨੂੰ ਅਸੀਂ ਐਜ਼ ਹੈੱਡ ਪ੍ਰੀਸਟ ਅਕਾਲ ਤਖਤ ਸਾਹਿਬ ਮੁੱਖ ਜਥੇਦਾਰ ਦੇ ਤੌਰ ਦੇ ਉੱਤੇ ਤਸਲੀਮ ਕਰ ਲੈਂਦੇ ਹਾਂ, ਤਸਦੀਕ ਪਾ ਦਿੰਦੇ ਹਾਂ ਤੁਹਾਡੀ, ਪਰ ਤੁਸੀਂ ਇਹ ਕੰਮ ਕਰੋ, ਸਿੱਖਾਂ ਨੂੰ ਇੱਕ ਫਤਵਾ ਜਾਰੀ ਕਰੋ ਸਾਰੀ ਕੌਮ ਨੂੰ ਪੂਰੀ ਦੁਨੀਆ ਦੇ ਵਿੱਚ, ਕਿਉਂਕਿ Sikh ਅਕਾਲ ਤਖਤ ਨੂੰ ਸਿਰ ਝੁਕਾਉਂਦੇ ਆ ਨਾ,
ਹੂੰ ਅੱਛਾ। ਅੱਛਾ। ਹਾਂ ਬਿਲਕੁਲ ਬਿਲਕੁਲ ਜੀ, ਉੱਥੇ ਮੰਨ।
ਉਹ ਪੋਲੀਟੀਕਲ ਫਤਵਾ ਅਸੀਂ ਮੰਨਦੇ ਹਾਂ ਉੱਥੋਂ, ਉਹ ਪੋਲੀਟੀਕਲ ਸੀਟ ਹੈ ਸਾਡੀ, ਰਾਜਨੀਤੀ ਦਾ ਇੱਕ ਸਾਡਾ ਹੈੱਡਕੁਆਟਰ ਹੈ ਉਹ।
ਹਾਂ, ਠੀਕ ਹੈ। ਹਾਂ
ਤੇ ਵੀ ਤੁਸੀਂ ਉੱਥੋਂ ਫਤਵਾ ਜਾਰੀ ਕਰੋ ਕਿ Sikh ਅਗਲੀ ਜੰਗ ਦੇ ਜਿਹੜੀ ਜੰਗ ਹੋਣੀ ਆ ਉਹਦੇ 'ਚ ਭਾਰਤ ਦਾ ਸਾਥ ਦੇਣ,
ਹੂੰ
ਇੰਡੀਅਨ ਸਟੇਟ ਦਾ ਸਾਥ ਦੇਣ।
ਤੇ ਇਹ ਇੱਕ ਮੈਂ ਕਹਾਂਗਾ ਕਿ ਉਹੀ ਗੱਲ ਹੈਗੀ ਹੈ ਕਿ ਉਹ ਇਸ ਵੇਲੇ ਜੇਲ੍ਹ ਚ ਦੇ ਵਿੱਚ ਨੇ, ਜੇਲ੍ਹ ਦੇ ਵਿੱਚ ਨੇ, ਆਜ਼ਾਦ ਨਹੀਂ ਨੇ।
ਹੂੰ
ਤੇ ਇੱਕ ਤੇ ਬੰਦਾ ਤੀਹਾਂ ਸਾਲਾਂ ਤੋਂ ਜੇਲ੍ਹ ਦੇ ਵਿੱਚ ਹੁੰਦਾ, ਬਹੁਤ ਸਾਰੇ ਲੋਕ ਟੁੱਟ ਜਾਂਦੇ ਨੇ ਤੀਹਾਂ ਸਾਲਾਂ ਦੇ ਵਿੱਚ, ਬਿਖਰ ਜਾਂਦੇ ਨੇ ਤੇ ਉਹ ਸੋਚਦੇ ਨੇ ਕਿ ਚਲੋ ਜੇ ਸਾਨੂੰ ਰਿਹਾ ਕੀਤਾ ਜਾਂਦਾ ਤੇ ਸਾਨੂੰ ਛੱਡਿਆ ਜਾਂਦਾ ਤਾਂ ਅਸੀਂ ਬਾਅਦ ਦੇ ਵਿੱਚ ਮੁੱਕਰ ਜਾਵਾਂਗੇ, ਹੁਣ ਯੈਸ ਕਰ ਦਿੰਦੇ ਆ ਜਾਂ ਕੁਝ ਹੋ ਜਾਂਦਾ ਏਦਾਂ ਉਦਾਂ, ਤੇ ਉਹ ਏਦਾਂ ਮਤਲਬ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ।
ਹਾਂ ਹੂੰ ਹੂੰ ਹੂੰ
ਪਰ ਹਾਲ ਦੀ ਘੜੀ ਅੰਤਲੇ ਸਮੇਂ ਤੱਕ ਭਾਈ ਜਗਤਾਰਸਿੰਘਹਵਾਰਾ ਨੇ ਜਿਹੜੇ ਉਹ ਟਸ ਤੋਂ ਮਸ ਨਹੀਂ ਨੇ ਹੋਏ।
ਹੂੰ ਵਾਹ ਵਾਹ, ਇਹ ਵੀ ਖਬਰ ਹੈ।
ਇਹ ਵੀ ਖਬਰ ਹੈ ਸਾਨੂੰ ਕਿ ਟਸ ਤੋਂ ਮਸ ਨਹੀਂ ਹੋਏ ਨੇ। ਉਹ ਇੰਡੀਅਨ ਸਟੇਟ ਦਾ ਕੋਈ ਵੀ ਇਸ ਤਰ੍ਹਾਂ ਦਾ ਸੁਝਾਅ, ਇਸ ਤਰ੍ਹਾਂ ਦੀ ਕਨਸਪੀਰੇਸੀ ਦੇ ਵਿੱਚ ਫਸਣ ਵਾਲੇ ਨਹੀਂ ਨੇ ਹਾਲ ਦੀ ਘੜੀ।
ਹੂੰ
ਤੇ ਅਸੀਂ ਅਰਦਾਸ ਵੀ ਕਰਦੇ ਹਾਂ ਰੱਬ ਅੱਗੇ ਕਿ ਰੱਬ ਉਹਨਾਂ ਦੇ ਅੰਗ ਸੰਗ ਰਵੇ ਤੇ ਉਹ ਐਸੇ ਤਰੀਕੇ ਨਾਲ ਡਟੇ ਰਹਿਣ, ਕਿਉਂਕਿ ਐਸੇ ਦੇ ਵਿੱਚ ਉਹਨਾਂ ਦੀ ਇੱਜ਼ਤ ਹੈ, ਉਹਨਾਂ ਦਾ ਸਤਿਕਾਰ ਹੈ, ਐਸੇ ਦੇ ਵਿੱਚ ਕੌਮ ਦੀ ਇੱਜ਼ਤ ਹੈ, ਐਸੇ ਦੇ ਵਿੱਚ Punjab ਦੀ ਇੱਜ਼ਤ ਹੈ, ਕੁੱਲ ਦੁਨੀਆ ਦੇ ਵਿੱਚ ਵਸਦੇ ਜਿਹੜੇ Sikh ਨੇ ਐਸੇ ਦੇ ਵਿੱਚ ਉਹਨਾਂ ਦੀ ਇੱਜ਼ਤ ਹੈ। ਜੇ ਕੋਈ ਇਸ ਤਰ੍ਹਾਂ ਦੀ ਉਨੀ ਇੱਕੀ ਗੱਲ ਹੁੰਦੀ ਹੈ ਤਾਂ ਉਹ ਉਹਨਾਂ ਉਹ ਜਿਉਂਦੇ ਹੀ ਮਰਿਆਂ ਬਰਾਬਰ ਹੋ ਜਾਣਗੇ।
ਬਿਲਕੁਲ ਬਿਲਕੁਲ ਜੀ, ਇਹ ਤੁਹਾਡੀ ਅਰਦਾਸ ਵੀ ਹੈ ਤੇ ਉਹ ਤੁਹਾਡਾ ਤਜਜ਼ੀਆ ਵੀ ਇਹੀ ਕਹਿੰਦਾ। ਔਰ ਜਿਹੜੀ ਸਾਨੂੰ ਜਿਹੜੀ ਮੈਂ ਜਾਣੀ ਕਿ ਜਿਸ ਬੰਦੇ ਨੇ ਤੀਹ ਸਾਲ ਜਿਹੜੇ ਆਪਣੇ ਉਹ ਜੇ ਇੱਕ ਜ਼ਬਰ ਦੇ ਜ਼ੁਲਮ ਦੇ ਸਾਹਮਣੇ ਕੱਢ ਦਿੱਤੇ ਨੇ, ਉਹ ਆਪਣੀ ਆਖਰਤ ਜਿਹੜੀ ਉਹ ਖਰਾਬ ਕਰ ਸਕਦਾ ਹੀ ਨਹੀਂ। ਗੁਰੂ ਦਾ ਹੱਥ ਉਹਦੇ ਉੱਤੇ ਵੇ, ਗੁਰੂ ਦਾ ਹੱਥ ਉਹਦੇ ਉੱਤੇ ਰਹੇਗਾ, ਮਿਹਰ ਕਰੇਗਾ। ਉਹ ਮੈਂ ਹੁਣ ਪੜ੍ਹਦਾ ਪਿਆ ਸੀ ਕਿ ਉਹ ਆਪਣਾ ਹੁਣ ਪੈਰੋਲ ਦੇ ਵੀ ਜਿਹੜੇ ਐਲੀਜੀਬਲ ਹੋ ਗਏ ਨੇ, ਕੋਈ ਬੱਤੀ ਦੇ ਬੱਤੀ ਜਿਹੜੇ ਕੇਸ ਨੇ ਉਹਨਾਂ ਦੇ ਖਿਲਾਫ ਕਨਕਲੂਡ ਹੋ ਗਏ ਨੇ। ਐਸੇ ਮਈ ਦੇ ਵਿੱਚ ਆਖਰੀ ਜਿਹੜਾ ਕੇਸ ਸੀ ਉਹਨਾਂ ਦਾ, ਜਦੋਂ ਉਹਨਾਂ ਨੂੰ ਐਕੁਇਟਲ ਮਿਲਿਆ। ਤੇ ਸਾਡੀ ਪ੍ਰਾਰਥਨਾ ਹੈ, ਸਾਡੀ ਆਪਣਾ ਜਿਹੜੀ ਖੁਆਇਸ਼ ਹੈ ਕਿ ਉਹ ਉਹ ਬਾਇੱਜ਼ਤ ਜਿਹੜੇ ਨੇ ਉਹ ਆਪਣਾ ਸਜ਼ਾ ਪੂਰੀ ਉਹਨਾਂ ਦੀ ਹੋ ਚੁੱਕੀ ਹੈ ਆਲਰੇਡੀ, ਡਬਲ ਚੁੱਕ ਕਰ ਚੁੱਕੇ ਨੇ, ਲਾਈਫ ਇੰਪ੍ਰਿਜ਼ਨਮੈਂਟ ਪੂਰੀ ਕਰ ਚੁੱਕੇ ਨੇ, ਉਹ ਬਾਹਰ ਆਉਣ ਔਰ ਸਾਡੇ ਆਪਣੀ ਕੌਮ ਦੀ ਜਿਹੜੀ ਆਪਣਾ ਉਹ ਆ ਕੇ ਨੁਮਾਇੰਦਗੀ ਕਰਨ, ਇਹਨੂੰ ਆਪਣਾ ਕਰਨ ਔਰ ਸਾਨੂੰ ਉਸ ਸੰਘਰਸ਼ ਦੇ ਜਿਹੜੇ ਜਿਹੜਾ ਸਾਡਾ ਚੱਲ ਰਿਹਾ ਹੈ Khalistan ਦਾ, ਉਹ ਉਹਦੇ ਤੇ ਅਸੀਂ ਸਫਲ ਹੋਈਏ।
ਹੂੰ ਹੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ, ਸਲਾਮਤ ਰਹੋ, ਅੱਲਾ ਨਿਗਹਿਬਾਨ, ਰੱਬ ਰਾਖਾ।
ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ, ਚੜ੍ਹਦੀ ਕਲਾ।